ਇੰਸਟਾਗ੍ਹਮ ਤੇ ਹੋਇਆ ਪਿਆਰ ਮੁੰਡੇ ਨੂੰ। ਮੁੰਡਾ ਦਿਨ ਰਾਤ ਕੁੜੀ ਨਾਲ ਕਰਦਾ ਸੀ ਗੱਲਾਂ ਤੇ ਕੁੜੀ ਨੇ ਕਿਹਾ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ ਤੇ ਮੁੰਡਾ ਪਹੁੰਚ ਗਿਆ ਬਰਾਤ ਲੈ ਕੇ। 150 ਬੰਦਾ ਨਾਲ ਸੀ, 7-8 ਲੱਖ ਰੁਪਇਆ ਮੁੰਡੇ ਨੇ ਲਾਤਾ ਸੀ। ਪਰ ਬਰਾਤ ਜਦੋਂ ਪਹੁੰਚ ਗਈ ਪਰੀ ਪੈਲਸ ਕੋਲ ਤਾਂ ਕੁੜੀ ਉੱਥੇ ਨਹੀਂ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਮੁੰਡਾ ਖੜਾ ਜਿਹੜਾ ਬਰਾਤ ਲੈ ਕੇ ਆਇਆ ਸੀ, ਪਰ ਅੱਗੇ ਲਾੜੀ ਨਹੀਂ ਮਿਲੀ। ਸਾਰਾ ਕੀ ਮਸਲਾ ਸੀ, ਇੰਸਟਾਗ੍ਹਮ ਤੇ ਪਿਆਰ ਹੋਇਆ ਸੀ, ਬਾਈ ਨਾਲ ਸਾਰੀ ਗੱਲ ਕਰਾਂਗੇ ਵੀ ਕੀ ਗੱਲ ਸੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਈ।
ਬਾਈ ਕੀ ਗੱਲ, ਚੱਕਰ ਕੀ ਬਣ ਗਿਆ ਜਿਹੜਾ ਤੁਸੀਂ ਬਰਾਤ ਲੈ ਕੇ ਆਏ ਸੀ ਤੇ ਅੱਗੋਂ ਲਾੜੀ ਨਹੀਂ ਮਿਲੀ?
ਉਹ ਯਾਰ ਬਈ ਚੱਕਰ ਆਇਆ ਸੀ ਯਾਰ, ਇੰਸਟਾਗ੍ਰਾਮ ਚਲਾਇਆ ਸੀ ਨਵਾਂ ਨਵਾਂ ਆਪਾਂ ਵੀ, ਤੇ ਪਹਿਲਾ ਮੈਸੇਜ ਕੀਤਾ ਸੀ ਉਹ ਕੁੜੀ ਨੂੰ, ਕਰੀ ਗਈ ਮਹੀਨਾ ਕੁ ਗੱਲ ਮੇਰੇ ਨਾਲ। ਦੂਜੇ ਮਹੀਨੇ ਮੈਂ ਕਿਹਾ ਚੱਲ ਵਿਆਹ ਕਰਾਵਾਂਗੇ। ਐ ਚੱਲੀ ਗਈ ਚੱਲੀ ਗਈ ਗੱਲ, ਵਧੀਆ ਸਾਡੇ ਨਾਲ ਵਧੀਆ ਗੱਲਾਂ ਗੁੱਲਾਂ ਕਰੀ ਗਈ ਮੇਰੇ ਨਾਲ। ਤੇ ਮੁੜ ਕੇ ਮੈਂ ਸਿਸਟਮ ਵਿਆਹ ਦਾ ਬਣਾ ਲਿਆ ਉਹਦੇ ਨਾਲ। ਤੇ ਮੈਂ ਉਹਦੇ ਪਿੰਡ ਗਿਆ ਸੀ ਯਾਰ ਉਹਦੇ ਮੈਂ। ਤੇ ਬਈ ਯਾਰ ਉਹ ਨਾਲ ਕਹਿੰਦੇ ਮੈਨੂੰ ਦਿਸੀ ਨਹੀਂ, ਮੈਂ ਭਾਲੇ ਭੂਲੇ ਘਰਾਂ ਘੁਰਾਂ ਚ ਵਿਹੜੇ ਵੂਹੜੇ ਚ ਵੜ ਗਿਆ।
ਅੱਛਾ, ਕਹਿੰਦੇ ਰਾਤ ਨੂੰ ਵੀ ਤੁਸੀਂ ਲੱਭਦੇ ਰਹੇ, ਗੱਡੀ ਕਦੇ ਇੱਧਰ ਲੈ ਜਾਂਦੇ, ਗੱਡੀ ਕਦੇ ਇੱਧਰ। 150 ਬੰਦਾ ਤੁਸੀਂ ਬਰਾਤ ਦਾ ਵੀ ਲੈ ਕੇ ਨਾਲ ਗਏ ਸੀਗੇ ਤੇ ਕੁੜੀ ਕਹਿੰਦੇ ਲੱਭੀ ਨਹੀਂ ਤੁਹਾਨੂੰ। ਅੱਛਾ, ਤੁਸੀਂ ਕਿੰਨੇ ਪਿੰਡ ਛਾਂਟ ਤੇ ਕਿੰਨੇ ਸ਼ਹਿਰ ਛਾਂਟ ਤੇ ਤੇ ਕੁੜੀ ਨਹੀਂ ਮਿਲੀ ਕਹਿੰਦੇ?
ਘੱਟੋ ਘੱਟ ਬਈ 10-20 ਪਿੰਡ ਦਾ ਮੈਂ ਗਾਹ ਤੇ ਹੋਣਗੇ ਬਈ ਯਾਰ, ਕੋਈ ਲੱਭੀ ਨਹੀਂ ਮੈਨੂੰ ਤਾਂ ਉਹ ਯਾਰ।
ਕੁੜੀ ਨਹੀਂ ਲੱਭੀ।
ਨਾ।
ਅੱਛਾ, ਪਹਿਲਾਂ ਵੀ ਕਿਸੇ ਕੁੜੀ ਨੂੰ ਮੈਸੇਜ ਕੀਤਾ ਸੀ ਕਿੱਦਾਂ?
ਕੀਤਾ ਸੀ ਬਈ ਹਾਂ।
ਹਾਂ, ਤੇ ਉਹਨਾਂ ਨਾਲ ਪਿਆਰ ਨਹੀਂ ਹੋਇਆ ਸੱਚਾ?
ਨਾ ਨਾ ਬਈ, ਉਹਦੇ ਨਾਲ ਤਾਂ ਨਹੀਂ ਹੋਇਆ ਸੀ, ਉਹਦੇ ਨਾਲ ਹੀ ਹੋਇਆ ਸੀ।
ਅੱਛਾ, ਇਹਦੇ ਨਾਲ ਤੇਰਾ ਸੱਚਾ ਪਿਆਰ ਸੀ।
ਹਾਂ।
ਅੱਛਾ, ਤੂੰ ਇਹਦੇ ਨਾਲ ਗੱਲ ਕੀਤੀ। ਅੱਛਾ, ਗੱਲ ਕਿਵੇਂ ਹੋਈ ਸੀ ਤੁਹਾਡੀ ਸਾਰੀ, ਵੀ ਤੁਸੀਂ ਘਰੇ ਕਿਵੇਂ ਪਏ ਸੀ ਕੋਈ ਜਾਂ ਖੇਤ ਸੀ, ਕਿਤੇ ਕਿਤੇ ਗੱਲ ਹੋਈ ਸੀ ਤੁਹਾਡੀ?
ਨਾ ਨਾ, ਕਿਤੇ ਨਾ ਕਹਿੰਦਾ ਪਿਆ ਤਾਂ ਮੈਂ ਮੋਟਰ ਤੇ ਸੀ ਯਾਰ, ਤੇ ਮੇਰੇ ਨਾਲ ਗੱਲ ਹੋ ਗਈ। ਉਹ ਮਿਲਣ ਦਾ ਮੈਂ ਕਿਹਾ ਪਿਆਰ ਵੱਧਦਾ ਨਹੀਂ, ਤੇ ਮੈਂ ਇਹੋ ਜਿਹਾ ਚੱਕਰ ਤਾਂ ਪਿਆ ਨੀ।
ਅੱਛਾ, ਕਦੇ ਤੂੰ ਮਿਲਿਆ ਵੀ ਨਹੀਂ ਉਹਨੂੰ?
ਨਾ ਨਾ, ਇਹ ਜਿਹੀ ਚੀਜ਼ਾਂ ਨਾਲ ਤਾਂ ਮੈਨੂੰ ਪਿਆਰ ਹੀ ਨਹੀਂ ਸੀ ਯਾਰ, ਮੈਂ ਕਦੋਂ ਵਿਆਹ ਹੋ ਗਿਆ ਉਹਦੀ।
ਅੱਛਾ, ਰੂਹ ਦਾ ਪਿਆਰ ਸੀ ਤੈਨੂੰ।
ਹਾਂ ਬਈ।
ਦੇਖੋ ਦੋਸਤੋ, ਕਹਿੰਦਾ ਮੁੰਡਾ ਕਹਿੰਦਾ ਮੈਂ 10 ਪਿੰਡ ਛਾਣ ਤੇ ਕਹਿੰਦਾ ਮੈਨੂੰ ਕੁੜੀ ਨਹੀਂ ਮਿਲੀ। ਮੈਂ 10 ਪਿੰਡ ਸ਼ਹਿਰ ਸਾਰੇ ਪਾਸੇ ਵੇਖ ਲਿਆ, ਇੰਸਟਾਗ੍ਹਮ ਤੇ ਮੈਨੂੰ ਪਿਆਰ ਹੋਇਆ ਸੀ। ਕਹਿੰਦਾ ਮੈਂ ਉਹਨੂੰ ਕਦੇ ਮਿਲਿਆ। ਅੱਛਾ ਬਾਈ, ਕਦੇ ਉਹਦੇ ਨਾਲ ਸੰਬੰਧ ਵੀ ਨਹੀਂ ਬਣਾਏ, ਕਦੇ ਉਹਨੂੰ ਮਿਲਿਆ ਵੀ ਨਹੀਂ ਹੋਟਲ ਹਾਲ ਚ?
ਨਾ ਨਾ ਬਈ, ਆਪਾਂ ਨੂੰ ਤਾਂ ਇਹੋ ਜਿਹਾ ਕੋਈ ਸੀਰੀਅਸ ਹੀ ਨਹੀਂ ਸੀ ਇਹ ਚੀਜ਼ਾਂ ਦਾ ਯਾਰ।
ਅੱਛਾ, ਤੂੰ ਬਸ ਰੂਹ ਦਾ ਪਿਆਰ ਸੀ ਤੇਰਾ।
ਪਿਆਰ ਹੀ ਆਪਣਾ ਬੜਾ ਸੱਚਾ ਸੀ।
ਅੱਛਾ, ਇੰਸਟਾਗ੍ਹਮ ਤੇ ਤੁਹਾਡੀ ਗੱਲ ਹੋਈ, ਵਿਆਹ ਦੀ ਕਿਵੇਂ ਗੱਲ ਹੋਈ?
ਨਾ ਕਹਿੰਦਾ ਨਾ ਕਹਿੰਦਾ ਕਿਵੇਂ ਹੁਣ ਸੁਬਾਹ ਨੂੰ ਮੈਸੇਜ ਕਰਤੇ, ਸ਼ਾਮ ਨੂੰ ਗੱਲ ਹੋਈ ਸੀ ਸਾਡੀ ਵਿਆਹ ਦੀ।
ਉਹ ਕਹਿੰਦੀ ਵੀ ਵਿਆਹ ਨੂੰ ਮੈਂ ਰੈਡੀ ਆ।
ਹਾਂ, ਉਹ ਕਹਿੰਦੀ।
ਮੰਮੀ ਡੈਡੀ ਨਾਲ ਗੱਲ ਹੁੰਦੀ ਸੀ ਉਹਨਾਂ ਦੀ?
ਨਾ ਨਾ, ਮੇਰੀ ਮੰਮੀ ਨਾਲ ਹੁੰਦੀ ਸੀ ਯਾਰ, ਡੈਡੀ ਨਾਲ।
ਤੇਰੀ ਵੀ ਗੱਲ ਹੁੰਦੀ ਸੀ?
ਹਾਂ, ਉਹਨਾਂ ਨਾਲ ਵੀ ਹੁੰਦੀ ਸੀ ਮੇਰੀ।
ਅੱਛਾ, ਤੇਰੀ ਵੀ ਗੱਲ ਹੁੰਦੀ ਸੀ। ਅੱਛਾ, ਉਹਦੇ ਮਾਪਿਓ ਰਾਜੀ ਸੀ ਵਿਆਹ ਲਈ?
ਹਾਂ ਬਈ, ਰਾਜੀ ਸੀ ਉਹ।
ਅੱਛਾ, ਕੀ ਕਹਿੰਦੇ ਤੈਨੂੰ ਵਿਆਹ ਲਈ?
ਉਹ ਕਹਿੰਦੇ ਆ ਜਾਓ ਜੀ ਤੁਸੀਂ, ਕੋਈ ਨੀ ਬੰਦੇ ਲੈ ਕੇ ਉਹਨੇ ਕ। ਹੁਣ ਮੇਰਾ ਸੌ ਕੱਲਾ ਕੱਲਾ ਮੁੰਡਾ ਸੀ ਬਈ ਮੈਂ ਯਾਰ, ਘਰਦਿਆਂ ਨੇ ਪੈਸੇ ਲਾਉਣੇ ਸੀ ਵਿਆਹ ਤੇ ਚੰਗੇ ਯਾਰ, ਤੇ ਘੱਟੋ ਘੱਟ ਵਾਹਵਾ ਗੱਡੀਆਂ ਗੁੱਡੀਆਂ ਗਿਆ ਮੈਂ, ਚੰਗੀਆਂ ਗੱਡੀਆਂ ਲੈ ਕੇ ਗਿਆ ਸੀ ਯਾਰ। ਭਾਲੀ ਭੂਲੀ ਕੇ ਪਿੰਡ ਚ, ਹੁਣ ਉਹਨਾਂ ਨੂੰ ਮੈਂ ਕੀ ਦੱਸਾਂ ਹੁਣ ਆਹ ਪਿੰਡ ਆਹ ਪਿੰਡ ਆ, ਕਿਰਾਈ ਲਈ ਫਿਰਿਆ ਬਈ, ਕਈਆਂ ਨੂੰ ਤਾਂ ਰੋਟੀ ਹੋਟਲਾਂ
ਉਹ ਕਹਿੰਦੇ ਤੁਸੀਂ ਆ ਜਾਓ, ਸਾਡੀ ਤਿਆਰੀ ਖੁੱਲੀ ਹੈ ਤੇ ਤੁਸੀਂ ਆ ਜਾਓ, ਅਸੀਂ ਬਰਾਤ ਸਾਡੀ ਰੈਡੀ ਹੈ, ਇੱਥੇ ਸਵਾਗਤ ਕਰਾਂਗੇ ਤੁਹਾਡਾ। ਪਰ ਉੱਥੇ ਸਵਾਗਤ ਕਰਨ ਵਾਲਾ ਕੋਈ ਨਹੀਂ ਸੀ।
ਕੁਛ ਨਹੀਂ ਕੀਤਾ ਬਈ, ਬੇੜਾ ਹੀ ਬਹਾਤਾ ਜਮਾਂ ਉਹਨਾਂ ਨੇ ਆਪਣਾ ਤਾਂ।
ਕਿੰਨੇ ਕੁ ਰੁਪਏ ਲੱਗੇ ਤੇਰੇ?
ਮੇਰਾ ਘੱਟੋ ਘੱਟ ਬਈ 7-8 ਲੱਖ ਰੁਪਇਆ ਲੱਗ ਗਿਆ ਹੋਊਗਾ।
7-8 ਲੱਖ ਰੁਪਇਆ ਮੁੰਡੇ ਦਾ ਲੱਗ ਗਿਆ। ਤੁਸੀਂ ਦੇਖ ਸਕਦੇ ਹੋ ਦੋਸਤੋ।
ਇੰਸਟਾਗ੍ਰਾਮ ਤੇ ਇਹਨੂੰ ਪਿਆਰ ਹੋਇਆ ਸੀ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿਹੜੇ ਇੰਸਟਾਗ੍ਰਾਮ ਤੇ ਪਿਆਰ ਹੁੰਦੇ ਆ ਥੋੜੇ ਦਿਨਾਂ ਵਾਸਤੇ ਹੁੰਦੇ ਆ, ਕਈ ਨਿਭ ਜਾਂਦੇ ਆ ਤੇ ਕਈ ਆਪਾਂ ਕਹਿੰਦੇ ਪਾਕਿਸਤਾਨ ਦੇ ਬਾਰਡਰ ਵੀ ਟੱਪ ਕੇ ਆ ਜਾਂਦੇ। ਜਿਵੇਂ ਉਹ ਕੁੜੀ ਜਿਹੜੀ ਇੰਸਟਾਗ੍ਰਾਮ ਤੇ ਇਹਨੂੰ ਪਿਆਰ ਹੋਇਆ ਸੀ, ਉਹ ਕਿਸੇ ਕੁੜੀ ਨਾਲ ਪਿਆਰ ਹੋਇਆ, ਉਹਦੇ ਮਾਪਿਆਂ ਨਾਲ ਵੀ ਗੱਲ ਕਰਦਾ ਸੀ ਤੇ ਉਹ ਇਹਦੇ ਮਾਪਿਆਂ ਨਾਲ ਵੀ ਗੱਲ ਕਰਦੀ ਸੀ। ਪਰ ਜਦੋਂ ਇਹ ਬਰਾਤ ਲੈ ਕੇ ਪਹੁੰਚਿਆ, 150 ਬੰਦਾ ਨਾਲ ਲੈ ਕੇ ਪਹੁੰਚਿਆ, ਕਹਿੰਦੇ ਬੱਸ ਭਰ ਕੇ ਵੀ ਗਈ ਸੀ ਬਾਈ।
ਬੱਸਾਂ ਵੀ ਦੋ ਗਈਆਂ ਸੀ।
ਦੋ ਬੱਸਾਂ ਗਈਆਂ ਸੀ, 150 ਬੰਦਾ ਤੇਰਾ ਗਿਆ ਸੀ ਨਾਲ। ਤੇ ਅੱਛਾ, ਜਦੋਂ ਤੁਸੀਂ ਉੱਥੇ ਪਹੁੰਚ ਗਏ, ਤੁਹਾਡੇ ਉਹ ਬੰਦਿਆਂ ਨੇ ਜਿਹੜੇ ਤੁਹਾਡੇ ਨਾਲ ਸੀਗੇ, ਉਹ ਬੰਦਿਆਂ ਨੇ ਕਦੇ ਐ ਨਹੀਂ ਕਿਹਾ ਤੁਹਾਨੂੰ ਵੀ ਤੂੰ ਕਿੱਧਰ ਫਸਾ ਲਿਆ, ਤੈਨੂੰ ਤੇ ਇਹ ਤੇਰੇ ਵਰਗੇ ਨੂੰ ਕਿਹਨੇ ਦੇਣੀ ਸੀ ਤੇ ਤੂੰ ਸਾਨੂੰ ਦੱਸਿਆ ਵੀ ਨਹੀਂ ਯਾਰ ਖੁੱਲ ਕੇ?
ਬਈ ਯਾਰ ਉਹਨਾਂ ਨੂੰ ਦੱਸਿਆ ਹੁੰਦਾ ਫਿਰ ਤਾਂ ਇੰਨੀਆਂ ਪੀੜ੍ਹੀਆਂ ਨੂੰ ਪਹੁੰਚਦਾ ਨਹੀਂ ਸੀ ਮੈਂ ਬਈ। ਫੇਰ ਕੀ ਬਈ ਯਾਰ, ਮੈਂ ਉਹਨਾਂ ਨੂੰ ਦੱਸ ਦਿੰਦਾ ਤਾਂ ਮੈਂ ਸਹੀ ਰਹਿੰਦਾ, ਤਾਂ ਪੈਸਿਆਂ ਤੋਂ ਬਚਤ ਰਹਿੰਦੀ ਮੇਰੀ। ਤੇ ਮੈਂ ਦੱਸਿਆ ਹੀ ਨਹੀਂ ਉਹਨਾਂ ਨੂੰ ਯਾਰ, ਬਾ ਐਂ ਕਰਕੇ ਉਹ ਕਹਿੰਦੇ ਸਾਨੂੰ ਦੱਸ ਦਿੰਦਾ ਖਤਮਾ, ਕਹਿੰਦਾ ਬਚ ਹੀ ਜਾਂਦਾ ਤੇਰਾ।
ਅੱਛਾ, ਕਿਤੇ ਤੇਰਾ ਵਿਆਹ ਤੇਰਾ ਹੁੰਦਾ ਨਹੀਂ ਸੀ ਕਿ ਤੂੰ ਬਸ ਵੈਸੇ ਕਰਾਉਣਾ ਨਹੀਂ ਚਾਹੁੰਦਾ ਸੀ ਵਿਚੋਲੇ ਪ੍ਰਤੀ?
ਨਾ ਨਾ, ਵਿਆਹ ਹੁੰਦਾ ਨਹੀਂ ਸੀ ਬਈ ਮੇਰਾ।
ਹੁੰਦਾ ਨਹੀਂ ਸੀ। ਤੇਰੀ ਉਮਰ ਕਿੰਨੀ ਹੈ?
28 ਸਾਲਾਂ ਦੀ ਬਈ।
ਤੇ ਉਹਦੀ ਕਿੰਨੀ ਸੀ?
ਉਦੋਂ ਉਹਦੀ ਵੀ 28 ਕੁ ਸਾਲਾਂ ਦੀ ਸੀ।
28 ਕੁ ਸਾਲਾਂ ਦੀ ਸੀ। ਤੁਸੀਂ ਦੇਖ ਸਕਦੇ ਹੋ ਮੁੰਡੇ ਦੀ ਉਮਰ ਸੀਗੀ 28 ਸਾਲ ਤੇ ਕੁੜੀ ਦੀ ਵੀ 28 ਸਾਲ ਸੀ ਤੇ ਕੁੜੀ ਨੂੰ ਰਿਸ਼ਤਾ ਹੋ ਨਹੀਂ ਰਿਹਾ ਸੀਗਾ ਤੇ ਮੁੰਡੇ ਨੂੰ ਵੀ ਰਿਸ਼ਤਾ ਹੋ ਨਹੀਂ ਰਿਹਾ ਸੀਗਾ। ਅੱਛਾ ਬਈ, ਤੇਰਾ ਦਿਲ ਦੁਖਿਆ ਨਹੀਂ ਵੀ ਤੂੰ ਇੰਨਾ ਪਿਆਰ ਉਹਨੂੰ ਕੀਤਾ? ਕਿੰਨਾ ਟਾਈਮ ਗੱਲ ਹੋਈ ਤੁਹਾਡੀ?
ਗੱਲ ਬਈ ਸਾਡੀ 2 ਮਹੀਨੇ ਹੋਏ ਸੀ।
2 ਮਹੀਨੇ ਤੁਹਾਡੀ ਗੱਲ ਹੋਈ, ਤੇਰਾ ਦਿਲ ਨਹੀਂ ਦੁਖਿਆ ਵੀ ਜਦੋਂ ਯਾਰ ਤੂੰ ਬਰਾਤ ਲੈ ਕੇ ਪਹੁੰਚਿਆ ਤੇ ਉਹਨੇ ਤੈਨੂੰ ਬਲੌਕ ਕਰਤਾ, ਇੰਸਟਾਗ੍ਰਾਮ, ਫੇਸਬੁੱਕ, YouTube, Facebook ਸਾਰੇ ਪਾਸੋਂ ਤੈਨੂੰ ਬਲੌਕ ਕਰਤਾ ਉਹਨੇ ਕੁੜੀ ਨੇ, ਤੇ ਤੇਰਾ ਦਿਲ ਨਹੀਂ ਦੁਖਿਆ ਵੀ ਮੈਂ ਇੰਨਾ ਪਿਆਰ ਕੀਤਾ, ਰੂਹ ਦਾ ਪਿਆਰ ਕੀਤਾ, ਕਦੇ ਮੈਂ ਉਹਨੂੰ ਮਿਲਿਆ ਵੀ ਨਹੀਂ, ਉਹਦੇ ਨਾਲ ਸਰੀਰਕ ਸੰਬੰਧ ਵੀ ਨਹੀਂ ਬਣਾਏ, ਪਰ ਸਿੱਧਾ ਹੀ ਉਹ ਮੈਨੂੰ ਅੱਜ ਬਲੌਕ ਕਰ ਗਈ ਸਾਰੇ ਪਾਸੇ ਤੇ ਅੱਜ ਮੈਨੂੰ ਉਹ ਮਿੱਟੀ ਦੇ ਭਾਅ ਕਰਤਾ।
ਬਈ ਯਾਰ ਉਹਨੇ ਤਾਂ ਆਪਣਾ ਪਰਚੇ ਦੇ ਲਖੀਤਰ ਮਾਰ ਕੇ ਸੱਟ ਦਿੰਦੇ ਆ ਵੀ ਉਵੇਂ ਸੱਟਤਾ ਉਹਨੇ ਮੈਂ ਤਾਂ ਸਾਈਡ ਤੇ ਯਾਰ। ਉਹ ਸੋਚਾ ਸੋਚਦੀ ਤਾਂ ਕੁਛ ਮੇਰੇ ਬਾਰੇ ਫੇਰ ਹੀ ਯਾਰ।
ਕਿੰਨੇ ਸੁਪਨੇ ਸਜਾਏ ਹੋਣਗੇ ਤੂੰ ਬਈ, ਸੁਪਨੇ ਸਜਾਏ ਸੀ ਕੋਈ?
ਸੁਪਨੇ ਵੀ ਮੈਂ ਬਹੁਤ ਸਜਾਏ ਸੀ ਬਈ, ਮੈਂ ਆਡੀ ਗੱਡੀ ਨਹੀਂ ਲੈ ਕੇ ਗਿਆ ਸੀ ਕੱਲ੍ਹ।
ਹਾਂ, ਕਹਿੰਦੇ ਘੁੰਮਣ ਵੀ ਜਾਣਾ ਸੀ ਕਿਤੇ?
ਘੁੰਮਣ ਵੀ ਜਾਣਾ ਸੀ ਬਈ, ਸ਼ਿਮਲੇ ਜਾਣਾ ਸੀ ਆ।
ਸ਼ਿਮਲੇ ਜਾਣਾ ਸੀ, ਅੱਛਾ।
ਹਾਂ, ਨੈਣਾ ਦੇਵੀ ਮਾਤਾ ਦੇ ਸਾਰੇ ਥਾਵਾਂ ਤੇ ਜਾਣਾ ਸੀ ਮੈਂ।
ਸਾਰੇ ਪਾਸੇ ਜਾਣਾ ਸੀ।
ਹਾਂ ਬਈ, ਕਿੱਥੇ ਜਾਂਦੇ ਉਹਨਾਂ ਨੈਣਾ ਦੇਵੀ ਵੈਸ਼ਨੂੰ ਸਾਰੇ
ਕਹਿੰਦੇ ਜਿਹੜੀ ਤੁਸੀਂ ਇਹ ਸ਼ੇਰਵਾਨੀ ਬਣਾਈ ਸੀ, ਆਹ ਸ਼ਰਟ ਬਣਵਾਈ ਸੀ, ਇਹ ਬਹੁਤ ਮਹਿੰਗੀ ਬਣਾਈ ਸੀ, ਆ ਪੱਗ ਬੰਨੀ ਆ ਤੁਸੀਂ, ਇਹ ਸ਼ੇਰਾ ਬਣਾਇਆ, ਤੇ ਇਹ ਸੁਪਨੇ ਤਾਂ ਅਧੂਰੇ ਰਹਿ ਗਏ ਹੁਣ।
ਉਹ ਨਹੀਂ ਦੱਸਿਆ ਸੀ ਵੀ ਆਹ ਕਲਰ ਦੀ ਪੱਗ ਬੰਨਣੀ, ਆਹ ਕਲਰ ਦਾ ਸਿਹਰਾ, ਸ਼ਰਟ।
ਦੇਖ ਲਓ ਦੋਸਤੋ, ਕਹਿੰਦਾ ਮੁੰਡਾ ਕਹਿੰਦਾ ਮੈਂ ਉਹਨੂੰ ਸ਼ਿਮਲੇ ਘੁਮਾ ਕੇ ਲਿਆਉਣਾ ਸੀ, ਨੈਣਾ ਦੇਵੀ ਮਾਤਾ ਦੇ ਜਾਣਾ ਸੀ ਅਸੀਂ, ਮੈਂ ਉਹਦੇ ਰੰਗ ਜਿਹੜਾ ਉਹਨੇ ਕਿਹਾ ਸੀ ਸ਼ੇਰਵਾਨੀ ਤਿਆਰ ਕਰਕੇ ਪਾ, ਉਹੀ ਮੈਂ ਤਿਆਰ ਕਰਕੇ ਪਾਈ, ਉਹੀ ਰੰਗ ਦੀ ਪੱਗ ਬੰਨੀ, ਕਹਿੰਦਾ ਮੈਂ ਸ਼ੇਰਾ ਲਾਇਆ, ਜਿਹੜੀ ਚੀਜ਼ ਉਹਨੇ ਕਹਿਤੀ ਉਹੀ ਚੀਜ਼ ਮੈਂ ਕਰਦਾ ਸੀ। ਅੱਛਾ ਬਈ, ਹੋਰ ਚੀਜ਼ਾਂ ਵੀ ਤੈਨੂੰ ਕਹਿੰਦੀ ਹੋਊਗੀ ਕੋਈ ਵੀ ਆਹ ਚੀਜ਼ ਖਾਣੀ, ਆਹ ਨਹੀਂ ਖਾਣੀ?
ਮੈਂ ਤਾਂ ਯਾਰ ਬਈ ਮੈਂ ਤੈਨੂੰ ਕਿਹਾ ਉਹਨਾਂ ਲੈਟਰਿੰਗ ਵੀ ਉਹਨੂੰ ਪੁੱਛ ਕੇ ਕਰਦਾ ਸੀ।
ਅੱਛਾ।
ਹਾਂ, ਸਮਝ ਗਿਆ। ਕੋਈ ਵੀ ਚੀਜ਼ ਸੀ ਯਾਰ, ਆਪਾਂ ਨੂੰ ਪੁੱਛ ਕੇ ਕਰਦੇ ਸੀ, ਬਿਨਾਂ ਪੁੱਛੇ ਤੋਂ ਮੈਂ ਉੱਠਦਾ ਵੀ ਨਹੀਂ ਸੀ ਯਾਰ। ਸੁਬਾਹ ਕਦੋਂ ਦਿਨ ਚੜ੍ਹ ਜਾਂਦੇ ਨਾ, ਕਦੋਂ ਮਿਸ ਕਾਲ ਮਾਰਦੀ ਸੀ ਉਦੋਂ ਉੱਠਦਾ ਨਹੀਂ, ਮੈਂ ਉੱਠਦਾ ਨਹੀਂ ਸੀ।
ਅੱਛਾ।
ਇੰਨਾ ਪਿਆਰ ਡੂੰਘਾ ਸੀ ਮੇਰਾ ਉਹਦੇ ਨਾਲ।
ਇੰਨਾ ਪਿਆਰ ਡੂੰਘਾ ਸੀ। ਅੱਛਾ, ਕੋਈ ਰੋਟੀ ਜਿਵੇਂ ਖਾਂਦੇ ਸੀ, ਕੋਈ ਦਾਲ ਖਾਂਦੇ ਸੀ, ਉਹ ਵੀ ਪੁੱਛ ਕੇ ਖਾਂਦਾ ਸੀ?
ਸਾਰਾ ਕੁਝ ਪੁੱਛ ਕੇ। ਉਹਨੇ ਮੈਨੂੰ ਕਿਹਾ ਸੀ ਆਲੂਆਂ ਦੀ ਦਾਲ ਤੋਂ ਬਿਨਾਂ ਰੋਟੀ ਨਹੀਂ ਖਾਣੀ ਤੂੰ।
ਅੱਛਾ, ਆਲੂਆਂ ਦੀ ਦਾਲ ਨਾਲ ਰੋਟੀ ਖਾਣੀ।
ਆਲੂਆਂ ਦੀ ਦਾਲ ਨਾਲ ਰੋਟੀ ਖਾਂਦਾ ਸੀ ਬਈ ਮੈਂ।
ਇਹਦੇ 'ਚ ਰਾਜ ਕੀ ਸੀਗਾ, ਕੀ ਚਾਹੁੰਦੀ ਸੀ ਉਹ?
ਬਈ ਆਲੂ ਪਸੰਦ ਸੀ ਉਹਨੂੰ ਬਾਹਲੇ ਯਾਰ।
ਆਲੂ ਉਹਨੂੰ ਪਸੰਦ ਸੀ। ਕਿੱਥੋਂ ਦੀ ਸੀ ਉਹ?
ਫਿਰ ਉਹਦਾ ਪਿੰਡ ਤਾਂ ਸੰਗਰੂਰ ਕੰਨੀ ਆ ਬਈ ਯਾਰ ਉਹਦਾ।
ਸੰਗਰੂਰ ਕੰਨੀ। ਅੱਛਾ, ਤੂੰ ਕਿਹੜੇ ਪਿੰਡ ਦਾ?
ਬਠਿੰਡੇ ਦਾ ਮੈਂ ਤਾਂ ਬਈ।
ਅੱਛਾ, ਬਠਿੰਡੇ ਨਾਲ ਕਹਿੰਦੇ ਬਠਿੰਡੇ ਵਾਲੇ ਮੁੰਡੇ ਤੇਜ਼ ਹੁੰਦੇ ਆ, ਪਰ ਅੱਜ ਤੁਸੀਂ ਵੇਖ ਲਓ ਸੰਗਰੂਰ ਵਾਲਿਆਂ ਨੇ ਇਹਨੂੰ ਠੱਗ ਲਿਆ। ਅੱਛਾ ਬਈ, ਫੇਰ?
ਫੇਰ ਕੀ ਬਈ, ਠੱਗਿਆ ਵੀ ਆ, ਮੰਨ ਲੈ ਯਾਰ।
ਉਹਦੀ ਮੰਮੀ ਵੀ ਗੱਲ ਕਰਦੀ?
ਮੰਮੀ ਉਹਦੀ ਕਰਦੀ ਸੀ ਉਹਦੀ ਗੱਲ ਯਾਰ ਨਾਲ ਮੇਰੇ। ਉਹਦਾ ਉਹਦੀ ਮਾਂ ਕਹਿੰਦੀ ਕੋਈ ਚੱਕਰ ਨਾ ਮੰਨ ਪੁੱਤ, ਤੇਰੀ ਵਸਾਵਾਂਗੇ ਕੁੜੀਆਂ ਜਾਂ।
ਕੀ ਕਹਿੰਦੀ ਸੀ?
ਹੁਣ ਉਹਦੀ ਮਾਂ ਵੀ ਨਹੀਂ ਫੋਨ ਚੱਕਦੀ। ਉਹਦੀ ਮਾਂ ਦਾ ਨੰਬਰ ਵੀ ਹੈਗਾ ਮੇਰੇ ਕੋਲ, ਮੈਂ ਤਾਂ ਕਾਰਵਾਈ ਕਰੂੰਗਾ ਉਹਦੀ ਥਾਣੇ 'ਚ।
ਕਾਹਦੀ ਕਾਰਵਾਈ ਕਰਾਏਗਾ ਤੂੰ, ਕੀ ਕਹੇਗਾ?
ਮੈਂ ਕਹੂੰ ਬਈ ਇਹ ਮੈਨੂੰ ਕਹਿੰਦੀ ਸੀ, ਇਹਦੀ ਮਾਂ ਕਹਿੰਦੀ ਮੈਂ ਤੇਰੀ ਕੁੜੀ ਆਪ ਤੋਰੂੰਗੀ, ਤੇਰੇ ਝੋਲੀ ਪਾਉਂਗੀ।
ਤੈਨੂੰ ਲੱਗਦਾ ਵੀ ਕਾਰਵਾਈ ਹੋ ਸਕਦੀ ਹੈ?
ਹੋਊਗੀ ਬਈ ਯਾਰ, ਆਪਣੇ ਕੋਲ ਪ੍ਰੂਫ ਆ ਉਹਦੇ ਸਾਰੇ ਕੁਛ ਆਪਣੇ।
ਕੀ ਕੀ ਪ੍ਰੂਫ ਹੈ ਤੇਰੇ ਕੋਲ? ਫੋਨ ਵਿਖਾ, ਕੀ ਕੀ ਵਿਖਾ?
ਸਾਰਾ ਕੁਛ ਆ ਬਈ ਮੇਰੇ ਕੋਲ ਉਹਦਾ ਯਾਰ। ਫੋਟੋਆਂ ਮੇਰੇ ਫੋਟੋਆਂ ਹੈਗੀਆਂ ਬਈ ਮੇਰੇ ਕੋਲ ਸਾਰਾ ਨਾਲ ਉਹਦੇ ਨਾਲ।
ਫੋਟੋਆਂ ਸਾਰਾ ਕੁਝ ਆ? ਆ ਵੇਖ ਲਓ ਦੋਸਤੋ, ਸਾਰਾ ਕੁਝ ਆ ਮੁੰਡੇ ਕੋਲ, ਚੈਟ ਵੀ ਪਈ ਆ, ਹੈਲੋ ਪੁੱਤ ਤੁਸੀਂ ਕਦੋਂ ਕੁ ਆਓਗੇ, ਮੈਂ ਰੈਡੀ ਆ ਬਰਾਤ ਲਈ, ਸਾਰਾ ਕੁਝ ਇਦਾਂ ਲਿਖਿਆ ਹੋਇਆ। ਤੇ ਆ ਫੋਟੋਆਂ ਤੁਹਾਡੀਆਂ ਹਨਾ, ਆ ਸਕਰੀਨਸ਼ਾਟ ਲਏ ਹੋਏ ਜਿਹੜੀ ਵੀਡੀਓ ਕਾਲ ਦੇ। ਬਹੁਤ ਪਿਆਰ ਕੀਤਾ ਸੀ ਆ ਮੁੰਡੇ। ਆ ਫੋਨ ਕਿੰਨੇ ਦਾ ਲਿਆਇਆ ਬਈ?
ਫੋਨ ਵੀ ਬਈ ਉਹਨੇ ਪੁੱਛ ਕੇ ਲੈਤਾ ਸੀ ਉਦੋਂ ਮੈਂ ਬਈ।
ਉਹਨੂੰ ਪੁੱਛ ਕੇ ਲਿਆਏ ਫੋਨ ਵੀ?
ਹਾਂ ਬਈ।
ਤੁਸੀਂ ਵੇਖੋ ਸਾਰੇ ਸਬੂਤ ਰੱਖੀ ਬੈਠਾ, ਕਹਿੰਦਾ ਮੰਮੀ ਮੇਰੇ ਨਾਲ ਗੱਲ ਕਰਦੀ ਸੀ, ਸਕਰੀਨਸ਼ਾਟ ਸਾਰੇ ਲਈ ਬੈਠਾ, ਕਹਿੰਦਾ ਮੈਂ ਥਾਣੇ ਦੇ ਵਿੱਚ ਕੰਪਲੇਨ ਕਰੂੰਗਾ ਵੀ ਮੇਰੇ ਨਾਲ ਧੱਕਾ ਹੋਇਆ। ਅੱਛਾ ਬਈ, 7-8 ਲੱਖ ਰੁਪਏ ਲੱਗ ਗਿਆ, ਉਹ ਕਿੱਥੋਂ ਲਿਆਏ?
ਕਿਉਂ ਬਈ ਘਰਦਿਆਂ ਨੇ ਲਾਏ ਸੀ ਵਿਚਾਰਿਆਂ ਨੇ ਯਾਰ, ਉਹਨਾਂ ਨੇ ਦਿਹਾੜੀ ਦੱਪੇ ਕਰਕੇ ਘਰਦਿਆਂ ਨੇ ਕੱਢਣੀਆਂ ਵੀ ਘਰ ਪਾਉਣ ਵਾਲਾ ਪਿਆ ਹਜੇ ਯਾਰ।
ਘਰ ਦੇ ਗਾਲਾਂ ਨਹੀਂ ਕੱਢਦੇ? ਅੱਛਾ, ਉਹਦਾ ਨਾਂ ਕੀ ਸੀ?
ਉਹਦਾ ਨਾਂ ਪਰਮੀਤ ਸੀ ਬਈ।
ਮੈਨੂੰ ਨਾਂ ਵੀ ਨਹੀਂ ਪਤਾ। ਅੱਛਾ, ਉਹਦਾ ਨਾਂ ਕੀ ਸੀ ਬਈ?
ਬਈ ਨਾਮ ਨਹੀਂ ਮੈਨੂੰ ਤਾਂ ਪਤਾ, ਮੈਂ ਤੈਨੂੰ ਕਹੀ।
ਨਾਮ ਹੀ ਨਹੀਂ ਪਤਾ। ਪਿੰਡ ਕਿਹੜਾ ਸੀ ਉਹਦਾ?
ਪਿੰਡ ਤੈਨੂੰ ਦੱਸੀ ਨਾ, ਪਿੰਡ ਕੀ ਦੱਸਾਂ, ਮੋਗਾ ਸ਼ਹਿਰ ਹੀ ਦੱਸਿਆ ਸੀ ਉਹਨੇ। ਸੰਗਰੂਰ।
ਸੰਗਰੂਰ।
ਸੰਗਰੂਰ ਜੀ।
ਵੇਖੋ ਮੁੰਡਾ ਇਹ ਕਹਿੰਦੇ ਵੀ ਹੁੰਦੇ ਮੈਂਟਲੀ ਤੌਰ ਤੇ ਵੀ ਡਿਸਟਰਬ ਹੋ ਰਿਹਾ, ਕਹਿੰਦਾ ਮੋਗਾ ਕਦੇ ਸੰਗਰੂਰ। ਵੇਖ ਲੈ ਹੁਣ ਵੀ ਪਤਾ ਕਰ ਲੈ ਵੀ ਕਿੱਥੋਂ ਦਾ ਜੀ, ਕਿੱਥੋਂ ਦੀ ਸੀ ਉਹ।
ਨਾ ਨਾ ਵੀ ਸੰਗਰੂਰ ਦੀ ਸੀ, ਪਹਿਲਾਂ ਸੰਗਰੂਰ ਹੀ ਦੱਸਿਆ ਉਹਨੇ ਕੱਲਾ।
ਸੰਗਰੂਰ। ਅੱਛਾ, ਸੰਗਰੂਰ ਜਾ ਕੇ ਤੂੰ ਖੜ ਗਿਆ, ਕਿਹੜੀ ਪੈਲਸ ਦੱਸੀ ਸੀ ਉਹਨਾਂ ਨੇ?
ਪਤਾ ਨਹੀਂ ਉੱਥੇ ਸੀ ਪਰੀ ਪੂਰੀ ਪੈਲਸ ਕੋਈ ਰਾਇਆ ਜੇ ਨਾ।
ਪਰੀ ਨਾਂ ਦੀ ਕੋਈ ਪੈਲਸ ਹੋਊਗੀ ਬਈ, ਮੈਨੂੰ ਲੱਗਦਾ ਪਰੀ ਨਾਂ ਦੀ ਕੋਈ ਪੈਲਸ ਹੀ ਹੈ ਨਹੀਂ ਉੱਧਰ।
ਰਾਈ ਦੱਸਿਆ ਸੀ ਮੈਂ ਤਾਂ ਉੱਥੇ ਸਾਰਾ ਪਿੰਡ ਗਾਤਾ ਉਹਨਾਂ ਦਾ।
ਤੂੰ ਪੂਰੀ ਟੌਰ ਨਾਲ ਗਿਆ ਸੀ ਬਈ, ਜਿਹੜੇ ਰੀਤੀ ਰਿਵਾਜ ਵਿਆਹ ਦੇ ਹੁੰਦੇ ਆ ਸਾਰੇ, ਉਹ ਸਾਰੇ ਕੀਤੇ ਸੀ?
ਉੱਥੇ ਜਾ ਕੇ ਬਈ ਮੈਂ ਘੋੜੀ ਤੇ ਵੜਨਾ ਸੀ ਬਰਾਤ।
ਹਾਂ।
ਘੋੜੀ ਲੈ ਕੇ ਗਿਆ ਸੀ ਮੈਂ।
ਹਾਂ।
ਦਿਸੀ ਨਹੀਂ ਮੂਹਰੇ ਯਾਰ, ਘੋੜੀ ਵਾਲਾ ਕਹਿੰਦਾ ਕਿੱਥੇ ਲੈ ਕੇ ਜਾਣਾ ਉਹਨੂੰ, ਮੈਂ ਹੁਣ ਕੀ ਦੱਸਾਂ ਵੀ ਆਹ ਪੈਲਸ ਚ ਵੜ, ਆਹ ਚ ਵੜ।
ਹਾਂ।
ਸਾਰੀਆਂ ਪੈਲਸਾਂ ਤਾਂ ਕੋਈ ਹੈ ਹੀ ਨਹੀਂ ਸੀ ਪੈਲਸ ਚ।
ਤੁਸੀਂ ਦੇਖ ਸਕਦੇ ਹੋ ਦੋਸਤੋ, ਇਸ ਮੁੰਡੇ ਨੂੰ ਕਹਿੰਦੀ ਪਰੀ ਨਾਂ ਦੀ ਪੈਲਸ ਆ ਕੋਈ, ਪਰ ਪਰੀ ਨਾਂ ਦੀ ਪੈਲਸ ਤੁਸੀਂ ਦੱਸਣਾ ਕਮੈਂਟ ਦੇ ਵਿੱਚ, ਪਰੀ ਨਾਂ ਦੀ ਪੈਲਸ ਹੈਗੀ ਕੋਈ ਸੰਗਰੂਰ ਦੇ ਏਰੀਏ 'ਚ ਜਿੱਥੇ ਇਸ ਮੁੰਡੇ ਨੂੰ ਸੱਦਿਆ ਗਿਆ? ਸੰਗਰੂਰ ਜਾ ਕੇ ਖੜ ਗਿਆ ਮੁੰਡਾ ਤੇ ਉੱਥੇ ਜਾ ਕੇ ਉਸ ਬਰਾਤ ਨੂੰ ਇਹ ਦੇਖਦਾ ਰਿਹਾ ਵੀ ਕਿਹੜੀ ਪੈਲਸ ਦੇ ਵਿੱਚ ਵਿਆਹ ਹੋ ਰਿਹਾ, ਪਰ ਉੱਥੇ ਕੋਈ ਇਦਾਂ ਦਾ ਨਾਂ ਦੀ ਪੈਲਸ ਨਹੀਂ ਸੀਗੀ। ਇੱਥੇ ਇਦਾਂ ਦੀ ਨਾਂ ਦੀ ਪੈਲਸ ਹੈ ਨਹੀਂ ਸੀ ਕੋਈ?
ਕੋਈ ਨਹੀਂ ਸੀ ਬਈ ਯਾਰ, ਮੈਂ ਤੈਨੂੰ ਦੱਸਦਾ ਯਾਰ, ਉਹ ਘੋੜੀ ਵਾਲਾ ਮੈਨੂੰ ਕਿਹਾ ਕਰਿਆ ਆਹ ਪੈਲਸ ਤੇ ਆਹ ਪੈਲਸ, ਕਿਸੇ 'ਚ ਕੁਰਸੀ ਲੱਗੀ ਨਹੀਂ ਸੀ, ਟੈਂਟ ਲੱਗਿਆ ਨਹੀਂ ਸੀ।
ਹੁਣ ਜਿਹੜੇ ਜਿੰਨੇ ਤੇਰੇ ਬਰਾਤੀ ਸੀਗੇ ਸਾਰੇ ਕਿੱਧਰ ਗਏ ਹੁਣ?
ਉਹ ਆ ਵਿਚਾਰੇ ਜਾ ਵੜੇ ਵੀ ਖਾ ਪੀ ਕੇ ਅਗਲੇ ਢਿੱਡ ਉੱਤੇ ਦੇ ਹੱਥ ਮਾਰ ਕੇ ਟੱਪ ਗਏ।
ਕਿੱਥੋਂ ਖਵਾਇਆ ਫਿਰ ਤੂੰ ਉਹਨਾਂ ਨੂੰ?
ਹੋਟਲਾਂ ਤੋਂ ਕਿਸੇ ਨੂੰ ਰੋਟੀ, ਕਿਸੇ ਦੇ ਹੋਟਲ ਤੋਂ ਕੋਈ ਕਿਤੇ।
ਉੱਥੇ ਵੀ ਰੁਪਏ ਲੱਗੇ ਹੋਣਗੇ?
ਉੱਥੇ ਵੀ ਰੁਪਿਆ ਲੱਗ ਗਿਆ ਸੀ ਬਈ ਆਪਣਾ।
ਹੁਣ ਇਹ ਸਿਹਰਾ ਤੂੰ ਕਦੋਂ ਤੱਕ ਨਹੀਂ ਲਾਹੁੰਦਾ?
ਕਿੰਨਾ ਟਾਈਮ ਮਿਲਦੀ ਨਹੀਂ ਬਈ ਉਹ।
ਕੌਣ ਨਹੀਂ ਮਿਲਦੀ?
ਉਹ ਮੇਰੇ ਘਰਾਂ ਵਾਲੀ।
ਅੱਛਾ, ਮੈਂ ਹੋਰ ਹੀ ਸਮਝਿਆ, ਕਹਿੰਦਾ ਮੈਨੂੰ ਜਿੱਥੇ ਤੱਕ ਮਿਲਦੀ ਨਹੀਂ ਕਿ ਮੈਨੂੰ ਐਸੀ ਵੈਸੇ ਮੈਂ ਗਲਤ ਲੈ ਗਿਆ ਸੀ ਗੱਲ।
ਨਾ ਨਾ ਬਈ, ਉਹ ਵੀ ਉਹ ਵੀ ਮਿਲ ਜੇ ਤਾਂ ਲੋਟ ਆ ਬਈ ਯਾਰ।
ਅੱਛਾ, ਇਹ ਉਹ ਫੇਰ ਹੀ ਮਿਲੂਗੀ ਜੇ ਉਹ ਤੈਨੂੰ ਮਿਲੂਗੀ। ਕੀ ਲਏਗਾ?
ਕਿੰਨਾ ਟਾਈਮ ਉਹਦੇ ਨਾਲ ਵਿਆਹ ਨਹੀਂ ਹੁੰਦਾ, ਕੁਛ ਨਹੀਂ ਕਰਦਾ, ਨਾ ਕਰਦਾ ਕਿਸੇ ਨਾਲ ਵੀ ਬਈ।
ਕਹਿੰਦਾ ਮੈਂ ਕੁਛ ਨਹੀਂ ਕਰਦਾ ਜਿੱਥੋਂ ਤੱਕ ਉਹ ਮਿਲਦੀ ਨਹੀਂ। ਅੱਛਾ ਬਈ, ਜੇ ਕਹਿੰਦੇ ਹੁਣ ਖਰਚਾ ਜਿਹੜਾ ਤੇਰਾ ਸਾਰਾ ਹੋ ਗਿਆ, ਚੱਲ ਮੈਂ ਮੰਨਦਾ ਚੱਲ ਤੇਰਾ ਖਰਚਾ ਹੋ ਗਿਆ, ਹੁਣ ਉਸ ਕੁੜੀ ਨੂੰ ਤੂੰ ਕੀ ਕਹਿਣਾ ਚਾਹੁੰਦਾ?
ਬਹੁ ਕੁੜੀ ਨੂੰ ਆਈਂ ਕਹਿਣਾ ਚਾਹੁੰਦਾ ਬਸ ਮੇਰੇ ਕੋਲ ਆ ਜੇ ਬਸ ਚੁੱਪ ਕਰਕੇ, ਉਹ ਕੋਈ ਕਾਰਵਾਈ ਨਹੀਂ ਮੈਂ ਕਰਦਾ।
ਤੈਨੂੰ ਲੱਗਦਾ ਨਹੀਂ ਉਹਦਾ ਕਿਸੇ ਹੋਰ ਨਾਲ ਵੀ ਗੱਲਬਾਤ ਹੋ ਸਕਦੀ ਹੈ, ਜਿਵੇਂ ਤੇਰੇ ਨਾਲ ਗੱਲਬਾਤ ਇੰਸਟਾਗ੍ਰਾਮ ਤੇ ਕਰਦੀ ਸੀ, ਕਿਸੇ ਹੋਰ ਮੁੰਡੇ ਨਾਲ ਵੀ ਕਰਦੀ ਹੋਵੇ?
ਕੀ ਪਤਾ ਕਿੰਨਾ ਕੁ ਨੂੰ ਸਾਲੇ ਬਣਾਇਆ ਹੋਊਗਾ ਬਈ ਉਹਨੇ ਯਾਰ।
ਕੀ ਲੱਗਦਾ ਤੈਨੂੰ?
ਮੈਨੂੰ ਤਾਂ ਐਂ ਲੱਗਦਾ ਕਿ ਮੇਰੇ ਨਾਲ ਕਹੀ ਜਾਂਦੀ ਆ ਸੰਗਰੂਰ ਖੜੀ ਆ ਮਾਇਆ ਇੱਥੇ ਆਹ ਪੈਲਸ 'ਚ ਆ ਜਾ, ਮੈਂ ਤਾਂ ਤਿਆਰ ਹੋਈ ਬੈਠੀ ਆ। ਵੀਡੀਓ ਕਾਲ ਤੇ ਮੇਰੇ ਮੂਹਰੇ ਨੰਗੀ ਹੋ ਜਾਂਦੀ ਸੀ ਬਈ ਉਹ।
ਦੇਖੋ ਦੋਸਤੋ, ਕਹਿੰਦਾ ਵੀਡੀਓ ਕਾਲ ਤੇ ਮੈਂ ਨੰਗੀ। ਅੱਛਾ, ਤੈਨੂੰ ਐਂ ਲੱਗਦਾ ਜਿਹੜੀ ਤੇਰੇ ਨਾਲ ਵੀਡੀਓ ਕਾਲ ਤੇ ਨੰਗੀ ਹੋ ਜਾਂਦੀ ਹੈ, ਉਹ ਕਿਸੇ ਕੋਲ ਵੀ ਹੋ ਸਕਦੀ ਹੈ?
ਉਹ ਯਾਰ ਮੈਂ ਕਿਹਾ ਵਿਆਹ ਨਹੀਂ ਹੁੰਦਾ, ਇਹੋ ਜਿਹੀ ਮਿਲਦੀ ਤਾਂ ਟਪਾ
ਤੈਨੂੰ ਕੀ ਭਰੋਸਾ ਪੈ ਗਿਆ ਜਿਹੜੇ ਇੰਸਟਾਗ੍ਰਾਮ ਤੇ ਲੱਕ ਹਿਲਾਉਂਦੀਆਂ ਜਿਹੜੀਆਂ ਕੁੜੀਆਂ ਇੰਸਟਾਗ੍ਰਾਮ ਤੇ ਫਿਰਦੀਆਂ? ਮੈਂ ਸਾਰਿਆਂ ਨੂੰ ਗਲਤ ਨਹੀਂ ਕਹਿੰਦਾ, ਕਈ ਹੈਗੀਆਂ ਇਹੋ ਜਿਹੀਆਂ ਜਿਹੜੀਆਂ ਲੱਕ ਹਿਲਾਉਂਦੀਆਂ, ਬਾਅਦ ਵਿੱਚ ਉਹ ਯਾਰ ਬਣਾਉਂਦੀਆਂ, ਬਾਅਦ ਵਿੱਚ ਤਿੰਨ ਤਿੰਨ ਵਿਆਹ ਕਰਾਉਂਦੀਆਂ ਉਹ, ਤੇ ਤੇਰੇ ਨਾਲ ਵੀ ਉਦਾਂ ਹੀ ਹੋਣਾ, ਤੈਨੂੰ ਐ ਲੱਗਦਾ ਨਹੀਂ ਸੀ?
ਹੋਈ ਜਾਂਦੀ ਆ ਬਈ।
ਜੇ ਤੂੰ ਆਪਦੇ ਘਰਦਿਆਂ ਦੀ ਮਰਜ਼ੀ ਨਾਲ ਵਿਚੋਲਾ ਪਾਉਂਦਾ ਵਿੱਚ, ਕੋਈ ਆਪਦੇ ਕਾਸਟ ਦੇ ਵਿੱਚ ਕੁੜੀ ਵਿਆਹੁੰਦਾ, ਵਧੀਆ ਨਹੀਂ ਸੀ?
ਕੋਈ ਜਿਉਂਦਾ ਨਹੀਂ ਭੈਣ ਮੈਨੂੰ।
ਜਿਉਂਦਾ ਨਹੀਂ, ਕਹਿੰਦਾ ਮੈਨੂੰ ਜਿਉਂਦਾ ਨਹੀਂ ਕੋਈ ਭੈਣ। ਕਹਿੰਦਾ ਅੱਛਾ, ਤੇਰੇ ਕੋਲ ਵਿਚੋਲੇ ਆਉਂਦੇ ਰਹਿੰਦੇ ਸੀ ਘਰੇ ਵੈਸੇ?
ਵਿਚੋਲੇ ਆਉਂਦੇ ਸੀ ਤੇਰੇ ਸਾਲੇ, ਕਿਤੇ ਤਾਂ ਕਾਹੇ ਚ ਨੁਕਸ ਕੱਢ ਜਾਂਦੇ ਸੀ।
ਕੀ ਕਹਿੰਦੇ ਸੀ, ਨੁਕਸ ਕਾਹਦੇ ਚ ਕੱਢਦੇ ਸੀ?
ਕਿਤੇ ਕਹਿੰਦਾ ਕਰਨ ਉਹਦਾ ਨੱਕ ਵੱਡਾ, ਕਿਤੇ ਕੁਛ ਕਹਿੰਦਾ ਕਹਿੰਦਾ ਰੰਗ ਦਾ ਕਾਲਾ। ਮੈਂ ਕਿਹਾ ਭੈਣ ਦੀ ਲੰਨ ਲਵਿਆ, ਇਸ ਤੋਂ ਬਾਅਦ ਕੋਈ ਵੇਖਣ ਵਾਲਾ ਨਾ ਆਵੇ ਮੇਰੇ ਘਰੇ।
ਕਹਿੰਦੇ ਤੇਰੇ ਪੈਰ 'ਚ ਵੀ ਲੰਗ ਮਾਰਦਾ ਤੂੰ।
ਹਾਂ ਬਈ, ਲੰਗ ਹੈਗਾ ਆਪਣੇ ਪੈਰ 'ਚ।
ਤੁਸੀਂ ਦੇਖੋ, ਕਹਿੰਦਾ ਬਈ ਕਦੋਂ ਕੋਈ ਕਹਿੰਦਾ ਸੀ ਕਾਲਾ ਮੈਂ, ਕਦੇ ਕਹਿੰਦਾ ਸੀ ਨੱਕ ਤੇਰਾ ਮੋਟਾ, ਕਦੇ ਕਹਿੰਦਾ ਸੀ ਤੇਰੀ ਬਾਂਹ ਨਹੀਂ ਕੰਮ ਕਰਦੀ, ਤੂੰ ਤੁਰਦਾ ਏ ਆ। ਵੀ ਇਹੋ ਜਿਹੇ ਨੁਕਸ ਕਰਦੇ ਤਾਂ ਇਹ ਸੱਤ ਕੇ ਬਈ ਇੰਸਟਾਗ੍ਰਾਮ ਦੇ ਵਿੱਚ ਕੁੜੀ ਫਸਾਈ, ਫਿਰ ਉਹਦੇ ਨਾਲ ਇਹਨੇ ਗੱਲ ਕੀਤੀ। ਪਰ ਅੱਜ ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਇਹਦੇ ਕਰਮ ਫੁੱਟੇ ਹੋਏ ਆ, ਜਿਹੜੇ ਹਿਸਾਬ ਨਾਲ ਜਿਹੜੀ ਕੁੜੀ ਨਾਲ ਇਹਨੂੰ ਪਿਆਰ ਹੋਇਆ ਸੀ ਉਹ ਵੀ ਇਹਨੂੰ ਛੱਡ ਕੇ ਤੁਰ ਗਈ। ਜਿਵੇਂ ਵਿਚੋਲੇ ਕਰਦੇ ਸੀ ਉਹ ਅੱਜ ਉਸ ਕੁੜੀ ਨੇ ਇਹਦੇ ਨਾਲ ਕੀਤਾ।
ਵਿਚੋਲੇ ਆ ਜੱਬ ਪਾਉਂਦੇ ਆ। ਹੁਣ ਮੇਰੇ ਬੂਟ ਪਾਏ, ਉਹਦੇ ਬੂਟ ਲਵਾ ਕੇ ਵੇਖੇ ਪੈਰ 'ਚ ਵੰਗ ਕਿੰਨਾ ਗਾ। ਤੇ ਬੂਟਾਂ ਤੋਂ ਪੰਗਾ ਪੈ ਗੱਲ, ਕਹਿੰਦੇ ਇਹਦਾ ਲੰਗ ਮਾਰਦਾ।
ਅੱਛਾ, ਉੱਥੋਂ ਟੁੱਟ ਗਿਆ ਜੀ ਰਿਸ਼ਤਾ?
ਹਾਂ, ਉੱਥੋਂ ਟੁੱਟ ਗਿਆ ਰਿਸ਼ਤਾ ਬਈ।
ਉਹ ਵੀ ਤੇਰਾ ਰਿਸ਼ਤਾ ਪੂਰ ਚੜ ਗਿਆ ਸੀ ਵੈਸੇ?
ਚੜ ਚੱਲਿਆ ਸੀ ਬਈ, ਉਹ ਬੂਟ ਨਾਲ ਲਵਾਉਂਦਾ ਤਾਂ।
ਤੇ ਹੁਣ ਵੀ ਤੈਨੂੰ ਐ ਲੱਗਦਾ ਯਾਰ ਵੀ ਤੇਰਾ ਕਸੂਰ ਨਹੀਂ ਹੈਗਾ, ਤੇਰੇ ਮੂੰਹ ਦਾ ਕਸੂਰ ਆ ਜਿਹੜਾ ਇਹ ਤੇਰੇ ਨਾਲ ਕੋਈ ਕੁੜੀ ਗੱਲ ਨਹੀਂ ਕਰਦੀ? ਗੱਲ ਕਰ ਵੀ ਲੈਂਦੀ ਆ ਪਰ ਉਹ ਬਾਅਦ ਵਿੱਚ ਉਹ ਡਰ ਜਾਂਦੀ ਧੋਖਾ ਦੇ ਜਾਂਦੀ ਆ।
ਯਾਰ, ਧੋਖਾ ਦਿਲ ਬਹੁਤ ਟੁੱਟ।
ਹੁਣ ਤੂੰ ਕੀ ਕਹਿਣਾ ਚਾਹਣਾ ਉਹਨਾਂ ਨੂੰ, ਉਹਦੀ ਮਾਂ ਨੂੰ, ਉਹਦੇ ਪਿਓ ਨੂੰ, ਉਹਦੇ ਭਰਾ ਨੂੰ ਤੇ ਉਹਨੂੰ ਆਪ ਤੂੰ ਕੀ ਕਹਿਣਾ ਚਾਹਣਾ?
ਉਹਦੀ ਮਾਂ ਨੂੰ ਵੀ ਆਇਆ, ਮੈਨੂੰ ਮਿਲ ਗਈ ਤਾਂ ਸੰਗਰੂਰ ਚ ਵੱਢੂੰਗਾ ਉਹਦੀ ਮਾਂ ਨੂੰ ਵੀ, ਸਣੇ ਉਹਦੇ ਪਿਓ ਨੂੰ ਵੀ, ਸਣੇ ਕੁੜੀ ਨੂੰ। ਤੇ ਜਾਂ ਚੁੱਪ ਕਰਕੇ ਕੁੜੀ ਆਦੀ ਤੋਰ ਦੇ, ਸਾਡੇ ਘਰੇ ਛੱਡ ਜੇ ਆ ਕੇ, ਬਠਿੰਡੇ ਆ ਜੇ। ਮੇਰੇ ਖਰਚਾ ਮੇਰਾ ਮੋੜ ਦੇਣ ਜਾਂ ਖਰਚਾ ਉਹੀ ਕਰ ਦੇਣ ਮੇਰੇ ਤੇ।
ਖਰਚਾ ਹੋਇਆ? ਦੇਣ ਵੱਧ ਬਹੁਤ ਆ
ਖਰਚਾ ਦੇਣ ਮੈਨੂੰ ਯਾਰ, ਬਸ ਮੁੰਨੀ ਮਿਲਣੀ ਮਿਲ ਜੂਗੀ ਆਪਾਂ ਨੂੰ। ਮੇਰੀ ਮੁੰਨੀ ਨਾਂ ਤੇ ਸੀ ਨਾ ਦਾ ਪਿਆਰ ਦਾ।
ਅੱਛਾ, ਮੁੰਨੀ ਮੁੰਨੀ ਨਾਂ ਤੇ ਦਾ।
ਹਾਂ ਹਾਂ।
ਅੱਛਾ, ਹੁਣ ਤੈਨੂੰ ਲੱਗਦਾ ਵੀ ਕਾਰਵਾਈ ਹੋ ਸਕਦੀ ਹੈ?
ਕਾਰਵਾਈ ਹੋਊਗੀ ਬਈ ਯਾਰ।
ਤੇ ਉਹਨਾਂ ਟਾਈਮ ਤੋਂ ਇਨਸਾਫ ਨਹੀਂ ਮਿਲਦਾ ਉਦੋਂ ਤੇ ਸਹਿਰਾ ਨਹੀਂ ਲਾਉਂਦਾ?
ਮੈਂ ਤਾਂ ਧਰਨਾ ਲਾਉਣਾ ਸੰਗਰੂਰ ਚ ਜਾ ਕੇ ਬਸ ਵੀ ਬੁੜੇ ਜਿਹੇ ਇਕੱਠੇ ਕਰਕੇ।
ਬੁੜੇ ਜਿਹੇ ਇਕੱਠੇ ਕਰਕੇ, ਚੱਲ ਠੀਕ ਆ।
ਚੰਗਾ।
ਤੁਸੀਂ ਦੇਖ ਸਕਦੇ ਹੋ ਦੋਸਤੋ, ਇਸ ਮੁੰਡੇ ਨੇ ਪਿਆਰ ਕੀਤਾ ਇੰਸਟਾਗ੍ਰਾਮ ਤੇ। ਇੰਸਟਾਗ੍ਰਾਮ ਤੇ ਪਿਆਰ ਕਰਨਾ ਬਹੁਤ ਵੱਡਾ ਇਹਨੂੰ ਉਹ ਕਹਿ ਦਿੰਦੇ ਹੁੰਦੇ ਨਾ ਵੀ ਨੁਕਸਾਨਦਾਇਕ ਹੋ ਗਿਆ ਇਹਨੂੰ, ਕਿਉਂਕਿ ਇਹਨੂੰ ਸੰਗਰੂਰ ਦਾ ਕਹਿ ਕੇ ਉਹ ਵੀ ਮੈਂ ਸੰਗਰੂਰ ਦੀ ਆ, ਐ ਨਹੀਂ ਪਤਾ ਕਿੱਥੋਂ ਦੀ ਹੋ ਸਕਦੀ ਹੈ, ਤੋਂ ਪੈਸੇ ਵੀ ਖਾਦੇ ਹੋਣਗੇ ਸ਼ਾਇਦ, ਇਹ ਦੱਸ ਨਹੀਂ ਸਕਿਆ।
ਕਹਿੰਦਾ ਮੇਰੇ ਸਾਹਮਣੇ ਨੰਗੀ ਹੋ ਜਾਂਦੀ ਸੀ, ਮੇਰੇ ਸਾਹਮਣੇ ਐਂ ਕਰਦੀ ਸੀ, ਮੇਰੇ ਸਾਹਮਣੇ ਉਹ ਕਰਦੀ ਸੀ। ਅੱਜ ਤੁਸੀਂ ਦੇਖ ਸਕਦੇ ਹੋ, ਇਹ ਮੁੰਡਾ 150 ਬੰਦਾ ਲੈ ਕੇ ਪਹੁੰਚ ਗਿਆ ਉੱਥੇ, 7-8 ਲੱਖ ਰੁਪਏ ਦਾ ਲੱਗਿਆ। ਤੇ ਅੱਜ ਇਹ ਮੁੰਡਾ ਰੋ ਰਿਹਾ, ਕਹਿੰਦਾ ਮੈਂ ਓਨਾ ਟਾਈਮ ਇਨਸਾਫ ਨਹੀਂ ਮਿਲਦਾ, ਉੱਥੋਂ ਤੱਕ ਮੈਂ ਇਹ ਪੱਗ ਨਹੀਂ ਲਾਹੁੰਦਾ, ਸਿਹਰਾ ਨਹੀਂ ਲਾਹੁੰਦਾ, ਮੈਂ ਐਂ ਹੀ ਧਰਨਾ ਲਾਊਂਗਾ ਤੇ ਮੇਰਾ ਇਹ ਇਨਸਾਫ ਮੈਨੂੰ ਦਿੱਤਾ ਜਾਵੇ। ਮੈਨੂੰ ਉਸ ਕੁੜੀ ਪ੍ਰਤੀ ਵੀ ਗੱਲ ਕਹਿਣਾ ਚਾਹੁੰਦਾ ਸੀ, ਕਹਿੰਦਾ ਮੈਨੂੰ ਉਹ ਕੁੜੀ ਮਿਲ ਜੇ, ਮੈਂ ਉਹਦੇ ਨਾਲ ਰਹਿਣਾ ਚਾਹੁੰਦਾ, ਮੇਰੇ ਨਾਲ ਵਸਣਾ ਚਾਹੁੰਦਾ ਉਹਦੇ ਨਾਲ। ਤੇ ਉਹਦੀ ਮਾਂ ਨੂੰ, ਉਹਦੇ ਭਰਾ ਨੂੰ, ਉਹਦੀ ਭੈਣ ਨੂੰ ਕਹਿੰਦਾ ਮੈਂ, ਕਹਿੰਦਾ ਮੇਰੇ ਨਾਲ ਵਿਆਹ ਕੁੜੀ ਦਾ ਕਰਵਾ ਦਿਓ, ਨਹੀਂ ਤਾਂ ਮੈਂ ਤੁਹਾਨੂੰ ਬਰਬਾਦ ਕਰ ਦੂੰਗਾ। ਤੁਸੀਂ ਦੇਖ ਸਕਦੇ ਹੋ ਮੁੰਡੇ ਦਾ ਦਰਦ ਬਹੁਤ ਵੱਡਾ ਸੀਗਾ, ਸਾਡੇ ਤੋਂ ਵੀ ਬੋਲਿਆ ਨਹੀਂ ਜਾ ਰਿਹਾ ਉਹ ਗੱਲ ਦਾ ਵੀ ਇਹ ਕੀ ਕੀ ਕਹਿਣਾ ਚਾਹੁੰਦਾ ਸੀਗਾ। ਤੁਸੀਂ ਇਸ ਵੀਡੀਓ ਨੂੰ ਦੇਖੋ ਤੇ ਤੁਸੀਂ ਜ਼ਰੂਰ ਦੱਸਿਓ, ਇਹ ਸੱਚੀ ਘਟਨਾ ਹੈਗੀ ਹੈ ਜਿਹੜੀ ਬਰਾਤ ਲੈ ਕੇ ਪਹੁੰਚਿਆ ਸੀ ਮੁੰਡਾ, ਇੰਸਟਾਗ੍ਰਾਮ ਤੇ ਪਿਆਰ ਹੋਇਆ ਸੀ ਮੁੰਡੇ ਨੂੰ। ਇੰਸਟਾਗ੍ਰਾਮ ਤੇ ਜਿਹੜੇ ਪਿਆਰ ਹੁੰਦੇ, ਤੁਸੀਂ ਜ਼ਰੂਰ ਦੱਸਿਓ ਵੀ ਕਿੱਦਾਂ ਦੇ ਹੁੰਦੇ ਆ, ਤੇ ਕਈ ਸਫਲ ਵੀ ਹੋ ਜਾਂਦੇ, ਕਈ ਅਸਫਲ ਹੋ ਜਾਂਦੇ ਆ, ਤੁਸੀਂ ਦੇਖ ਲਓ। ਤੇ ਬਾਈ ਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਕਿਵੇਂ ਲੱਗੀ। ਧੰਨਵਾਦ।